Birthday ਆ ਤੇ ਵਾਈਫ ਨੇ ਐ ਸਾਰੇ ਪਾਸੇ, ਜਿਵੇਂ ਜਗਦੀਪ ਮੈਨੂੰ ਕਹਿੰਦੇ ਹੁੰਦੇ, ਪੂਛ ਚੱਕ ਕੇ ਸਿਰੇ ਲਾਈ ਹੋਈ ਆ ਕਿ ਮੈਂ ਸਾਰੇ ਕੰਮ ਕਰਾਂ, ਮੈਂ ਉਹਨਾਂ ਲਈ ਸਪੈਸ਼ਲ ਖਾਣਾ ਬਣਾਵਾਂ, ਮੈਂ ਉਹਨਾਂ ਲਈ ਡੈਕੋਰੇਸ਼ਨ ਕਰਾਂ, ਮੈਂ ਉਹਨਾਂ ਲਈ ਸਾਰਾ ਕੁਝ ਕਰਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕੀ ਸੀ? ਅੱਜ ਜਗਦੀਪ ਦਾ ਬਰਥਡੇ ਸੀ ਤੇ ਬਰਥਡੇ ਦੇ ਲਈ ਮੈਂ ਪਹਿਲਾਂ ਜਦੋਂ ਉੱਠੀ, ਉੱਠ ਕੇ ਪਹਿਲਾਂ ਪਾਏ ਕੱਪੜੇ ਧੋਣੇ, ਫਿਰ ਕਰਨ ਗਈ ਗਰੋਸਰੀ, ਗਰੋਸਰੀ ਕਰਨ ਗਈ, ਨਾਲ ਭਰਾਉਣ ਗਈ ਸਿਲੰਡਰ। ਸਿਲੰਡਰ ਮੈਂ ਵਿੱਚ ਰੱਖ ਲਿਆ ਸੀ ਕਿਉਂਕਿ ਇਸ ਵਾਰ ਮੈਨੂੰ ਸੰਡੇ ਨੂੰ ਕੰਮ ਕਰਨਾ ਸੀ ਤੇ ਜਗਦੀਪ ਦਾ ਬਰਥਡੇ ਮੈਨੂੰ ਸੈਲੀਬ੍ਰੇਟ ਕਰਨਾ ਸੀ ਤੇ ਮੈਨੂੰ ਉਹਨਾਂ ਨੂੰ ਹੱਥ ਦਾ ਬਣਿਆ ਸਾਰਾ ਖਾਣਾ ਖਵਾਉਣਾ ਸੀ, ਕਿਉਂਕਿ ਜਗਦੀਪ ਪਸੰਦ ਕਰਦੇ ਘਰ ਦਾ ਖਾਣਾ।
ਵੈਸੇ ਇੱਕ ਗੱਲ ਆ, husband ਦਾ ਬਰਥਡੇ ਆ ਤੇ ਵਾਈਫ ਨੇ ਐ ਸਾਰੇ ਪਾਸੇ, ਜਿਵੇਂ ਜਗਦੀਪ ਮੈਨੂੰ ਕਹਿੰਦੇ ਹੁੰਦੇ, ਪੂਛ ਚੱਕ ਕੇ ਸਿਰੇ ਲਾਈ ਹੋਈ ਆ ਕਿ ਮੈਂ ਸਾਰੇ ਕੰਮ ਕਰਾਂ, ਮੈਂ ਉਹਨਾਂ ਲਈ ਸਪੈਸ਼ਲ ਖਾਣਾ ਬਣਾਵਾਂ, ਮੈਂ ਉਹਨਾਂ ਲਈ ਡੈਕੋਰੇਸ਼ਨ ਕਰਾਂ, ਮੈਂ ਉਹਨਾਂ ਲਈ ਸਾਰਾ ਕੁਝ ਕਰਾਂ। husband ਇਹ ਸੋਚਦਾ ਅੱਜ ਮੈਂ ਰੋਟੀ ਬਣਾ ਕੇ ਵਾਈਫ ਨੂੰ ਖਵਾਵਾਂ, ਅੱਜ ਮੈਂ ਉਹਦੇ ਲਈ ਆਹ ਚੀਜ਼ ਕਰਾਂ, ਅੱਜ ਮੈਂ ਉਹਦੇ ਲਈ ਉਹ ਕਰਾਂ। ਨਹੀਂ, ਬਸ ਉਹ ਸੜਿਆ ਜਿਹਾ ਸਾਨੂੰ ਕੋਈ ਗਿਫਟ ਵੀ ਲੈ ਦੇਣ ਤੇ ਉਹਦੇ ਤੇ ਵੀ ਬੜਾ ਅਹਿਸਾਨ ਜਿਹਾ, ਦੇਖਿਆ ਤੇਰੇ ਬਰਥਡੇ ਤੇ ਤੇ ਮੈਂ ਕਿੱਡਾ ਵੱਡਾ ਤੈਨੂੰ ਗਿਫਟ ਦਿੱਤਾ ਹੈ। ਤੇ ਜਿਹੜੇ ਅਸੀਂ ਐਫਰਟਸ ਕਰਦੀਆਂ, ਜਿਹੜਾ ਅਸੀਂ ਕੁਛ ਕਰਦੀਆਂ, ਉਹ ਕਿਸੇ ਨੂੰ ਨਹੀਂ ਦਿਖਦਾ। ਮੈਂ ਛੁੱਟੀ ਵਾਲੇ ਦਿਨ ਆਪਦੀ ਨੀਂਦ ਤਿਆਗ ਕੇ, ਚੈਨ ਤਿਆਗ ਕੇ, ਹੈਂ, ਉਹਨਾਂ ਦੀਆਂ ਫੇਵਰੇਟ ਡਿਸ਼ਾਂ ਬਣਾਉਣ ਬਾਰੇ ਸੋਚ ਰਹੀ ਹਾਂ। ਪਹਿਲਾਂ ਗਰੋਸਰੀ ਕਰੂੰਗੀ, ਸਿਲੰਡਰ ਭਰਾਉਂਗੀ, ਫਿਰ ਜਾ ਕੇ ਉਹਨਾਂ ਦਾ ਸਮਾਨ ਲਿਆਉਂਗੀ। ਦੋ ਢਾਈ ਘੰਟੇ ਮੇਰੇ ਇੱਦਾਂ ਖੱਪ ਜਾਣੇ ਨੇ ਤੇ then ਜਾ ਕੇ ਮੈਂ ਉਹਨਾਂ ਦੇ ਲਈ ਉਹ ਸਾਰੀਆਂ ਚੀਜ਼ਾਂ ਨੂੰ ਬਣਾਉਂਗੀ ਤੇ ਸ਼ਾਮਾਂ ਮੈਨੂੰ ਐਂ ਹੀ ਪੈਣੀਆਂ। ਫਿਰ ਉਹਨਾਂ ਦਾ ਡਾਇਲੋਗ, ਅੱਛਾ ਤੂੰ ਸਾਰੇ ਦਿਨ ਚ ਕੀ ਫੜਿਆ, ਹੂੰ ਤੂੰ ਪੜ੍ਹਾਈ ਨਹੀਂ ਕੀਤੀ ਤੇ ਤੂੰ ਆਹ ਕੁਛ ਨਾ ਕਰਦੀ, ਉੱਤੋਂ ਦੀ ਇਹ ਵੀ ਅਹਿਸਾਨ ਸੁਣਾ ਦੇਣਗੇ। ਪਰ ਚਲੋ ਮੈਨੂੰ ਤੇ ਕਰਨਾ ਹੀ ਪੈਣਾ ਹੈ ਨਾ, ਕੁਛ ਨਹੀਂ ਹੋ ਸਕਦਾ ਕਿਉਂਕਿ ਸਾਰੀਆਂ ਲੇਡੀਜ਼ ਐਂ ਕਰਦੀਆਂ ਨੇ। ਤੇ husband ਇੱਕ ਗਿਫਟ ਦੇ ਕੇ ਵੀ ਸੁਣਾ ਦਿੰਦਾ, ਤੁਸੀਂ ਬਰਥਡੇ ਹੁੰਦਾ ਤਾਂ ਗਿਫਟ ਮੰਗਦੀਆਂ, ਐਨੀਵਰਸਰੀ ਹੁੰਦੀ ਤਾਂ ਗਿਫਟ ਮੰਗਦੀਆਂ, ਕੋਈ ਪ੍ਰੋਗਰਾਮ ਹੋਵੇ ਤੁਹਾਨੂੰ ਗਿਫਟ ਚਾਹੀਦੇ। ਪਰ ਕੋਈ ਸਾਡੇ ਐਫਰਟਸ ਨਹੀਂ ਨਾ ਦੇਖਦਾ, ਸਾਡੇ ਇਮੋਸ਼ਨਸ ਨਹੀਂ ਨਾ ਦੇਖਦਾ। ਤੁਸੀਂ ਦੱਸੋ ਕੌਣ ਕੌਣ ਐਗਰੀ ਹੈ ਮੇਰੇ ਨਾਲ?
ਸੋ ਸਿਲੰਡਰ ਲੈ ਕੇ ਮੈਂ ਪਹੁੰਚ ਗਈ ਗੈਸ ਸਟੇਸ਼ਨ ਤੇ। ਉੱਥੇ ਜਾ ਕੇ ਮੈਂ ਫਿਲ ਕਰਾਈ ਗੈਸ। ਗੈਸ ਵਾਲਾ ਬੰਦਾ ਅੰਦਰ ਹੀ ਸੀ ਤੇ ਉਹਦੀ ਗੈਸ ਬਾਹਰ ਲੀਕ ਹੋ ਰਹੀ ਸੀ ਤੇ ਫਿਰ ਉਹਨੇ ਆ ਕੇ ਮੇਰੀ ਹੈਲਪ ਕੀਤੀ। ਗਰੋਸਰੀ ਵਗੈਰਾ ਕਰਕੇ ਸਿਲੰਡਰ ਨੂੰ ਭਰਾ ਕੇ ਮੈਂ ਪਹੁੰਚੀ ਘਰ। ਘਰ ਆ ਕੇ ਰਾਤ ਦੀ ਭਿਉਂਤੀ ਪਈ ਸੀ ਦਾਲ। ਦਾਲ ਭਿਉਂਤੀ ਸੀ ਇਸ ਕਰਕੇ ਕਿਉਂਕਿ ਮੈਂ ਬਣਾਉਣੇ ਸੀ ਦਹੀਂ ਭੱਲੇ। ਸੋ ਅੱਜ ਉਹਨਾਂ ਦਾ ਬਰਥਡੇ ਸੀ ਤੇ ਦਿਨ ਤੇ ਬੜਾ ਖਾਸ ਸੀ ਤੇ husband ਦਾ ਬਰਥਡੇ ਹੋਵੇ ਤੇ ਵਾਈਫ ਕੁਛ ਕਰੇ ਨਾ, ਇਹ ਤੇ ਹੋ ਨਹੀਂ ਨਾ ਸਕਦਾ। ਆਈ ਨੋ ਆਪਾਂ ਬਾਹਰ ਜਾ ਕੇ ਖਾਣਾ ਖਾ ਸਕਦੇ ਸੀ, ਪਰ ਜਦੋਂ ਤੁਹਾਨੂੰ ਪਤਾ ਹੋਵੇ ਕਿ ਪਤੀ ਦੇ ਪੇਟ ਦਾ ਰ- ਦਿਲ ਦਾ ਰਸਤਾ ਉਹਦੇ ਪੇਟ ਚੋਂ ਹੋ ਕੇ ਜਾਂਦਾ ਔਰ ਪਤੀ ਤੁਹਾਡਾ ਉਹ ਜੋ ਬੜਾ ਹੀ ਡਾਊਨ ਟੂ ਅਰਥ ਬੰਦਾ ਹੈ ਔਰ ਉਹਨੂੰ ਘਰ ਦਾ ਖਾਣਾ ਜ਼ਿਆਦਾ ਸਵਾਦ ਲੱਗਦਾ then restaurant, ਤਾਂ ਤੁਸੀਂ ਹਮੇਸ਼ਾ ਕੋਸ਼ਿਸ਼ ਕਰੋਗੇ ਕਿ ਚੱਲ ਮੈਂ ਆਪਣੇ husband ਲਈ ਬੈਸਟ ਟੂ ਬੈਸਟ ਕਰਾਂ। ਸੋ ਸੇਮ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਮੈਂ। ਮੈਂ ਅੱਜ ਜਿੰਨੀਆਂ ਵੀ ਡਿਸ਼ਿਸ ਬਣਾਈਆਂ ਸੀ, ਸਾਰੀਆਂ ਜੋ ਜਗਦੀਪ ਨੇ ਫਸਟ ਟਾਈਮ ਈਟ ਕੀਤੀਆਂ ਸੀ, ਉਹ ਵੀ ਘਰ ਦੀਆਂ ਬਣੀਆਂ ਹੋਈਆਂ। ਆਈ ਨੋ ਵਿਆਹ ਸ਼ਾਦੀਆਂ ਦੇ ਵਿੱਚ ਤੇ ਖਾਂਦੇ ਹੀ ਰਹਿੰਦੇ ਨੇ, ਬਟ ਘਰ ਦੇ ਵਿੱਚ ਉਹ ਖਾਸ ਸੀਗੀਆਂ। ਸਭ ਤੋਂ ਪਹਿਲਾਂ ਮੈਂ ਲਈ ਦਾਲ, ਜੋ ਰਾਤ ਨੂੰ ਓਵਰਨਾਈਟ ਸੋਕ ਕੀਤੀ ਸੀ, ਜੋ ਜਿਹਦੇ ਮੈਂ ਬਣਾਉਣੇ ਸੀ ਦਹੀਂ ਭੱਲੇ। ਤਾਂ ਮੈਂ ਇਹਨੂੰ ਅੱਕ ਲਿਆ ਕੇ ਇਹਨੂੰ ਮਿਕਸਰ ਦੇ ਵਿੱਚ ਪਾ ਕੇ ਇਹਨੂੰ ਕੀਤਾ ਮਿਕਸ। ਰੈਸਪੀ ਜਿਹੜੀ ਉਹ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਜ਼ਰੂਰ ਕਰਾਂਗੀ। ਇਹਨੂੰ ਮਿਕਸ ਕਰਨ ਦੇ ਲਈ ਇਹਨੂੰ ਮੈਂ ਪਾਣੀ ਦੇ ਵਿੱਚੋਂ ਕੱਢ ਕੇ ਤੇ ਡਰਾਈ ਕਰ ਲਿਆ ਸੀ ਤੇ ਥੋੜ੍ਹਾ ਜਿਹਾ ਵਿੱਚ ਪਾਇਆ ਪਾਣੀ, ਕਿਉਂਕਿ ਅਦਰਵਾਈਜ਼ ਮਿਕਸਰ ਚੱਲਣਾ ਨਹੀਂ ਸੀ। ਤੇ ਇਹਦੀ ਬਹੁਤ ਹੀ ਸੋਹਣੀ ਫਾਈਨ ਪੇਸਟ ਮੈਂ ਬਣਾ ਲਈ। ਪੇਸਟ ਬਣਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮੈਂ ਰਗੜਿਆ, ਕਰ ਕਰਕੇ ਰਗੜੇ ਮਾਰ ਮਾਰ ਕੇ, ਮਾਰ ਮਾਰ ਕੇ, ਮਾਰ ਮਾਰ ਕੇ ਮੈਂ ਬਣਾਈ ਇਹਦੀ ਰੇਲ। ਇਹਦੇ ਅੰਦਰ ਜਿੰਨੀ ਆਕੜ ਸੀ ਮੈਂ ਸਾਰੀ ਦਿੱਤੀ ਭੰਨ। ਇਹਦੀ ਆਕੜ ਭੰਨ ਬਣਾ ਕੇ ਮੈਂ ਕੀ ਸੋਚਿਆ ਕਿ ਹੁਣ ਇਹਦੇ ਬਣਾ ਲਏ ਜਾਣ ਭੱਲੇ ਤੇ ਇਹਨੂੰ ਕੀਤਾ ਫਰਾਈ। ਬਾਕੀ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਅਗਲੇ ਵਲੌਗ ਦੇ ਵਿੱਚ। ਇਸ ਤੋਂ ਬਾਅਦ ਮੈਂ ਕਰਨ ਲੱਗੀ ਜਗਦੀਪ ਦੇ ਲਈ ਬਣਾਈ ਮੈਂ ਤੰਦੂਰੀ ਚਿਕਨ। ਤੰਦੂਰੀ ਚਿਕਨ ਬਣਾਉਣ ਤੋਂ ਬਾਅਦ ਮੈਂ ਬਣਾਇਆ ਉਹਨਾਂ ਦੇ ਲਈ ਪਾਲਕ ਐਂਡ ਗੋਸ਼ਤ। ਦੇਖ ਸਕਦੇ ਹੋ ਕਿ ਮੈਂ ਇਹਦੇ ਕਿੰਨੇ ਗੋਤੇ ਖਵਾਏ ਨੇ। ਗੋਤੇ ਖਵਾ ਖਵਾ ਕੇ ਮੈਨੂੰ ਤੇ ਆਪਣੇ ਬਚਪਨ ਵਾਲੀ ਯਾਦ ਆ ਗਈ, ਜਦੋਂ ਨਿੱਕੇ ਹੁੰਦਿਆਂ ਨੂੰ ਨਹਾਉਣਾ ਧੋਣਾ ਤੇ ਖੇਤਾਂ ਦੇ ਵਿੱਚ ਮੋਟਰਾਂ ਤੇ ਜਦੋਂ ਨਹਾਉਣਾ ਨਾ ਚਬੱਚੇ ਦੇ ਉੱਤੇ, ਤੇ ਸਾਨੂੰ ਕਈ ਵਾਰ ਮਾਵਾਂ ਤੋਂ ਗੋਤੇ ਵੀ ਆ ਜਾਂਦੇ ਹੁੰਦੇ ਸੀ। ਐਂ ਲੱਗਦਾ ਹੁੰਦਾ ਸੀ ਬਸ ਅੱਜ ਹੀ ਡੁੱਬ ਗਏ ਤੇ ਅੱਜ ਹੀ ਜਾਨ ਗਈ। ਤੁਸੀਂ ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਜਿਹੜਾ ਵਾ ਮੋਟਰਾਂ ਦੇ ਉੱਤੇ ਚਬੱਚਿਆਂ ਦੇ ਵਿੱਚ ਨਹਾਤੇ ਔਰ ਤੁਹਾਡੀ ਸਾਈਡ ਤੇ ਚਬੱਚੇ ਨੂੰ ਕੀ ਕਿਹਾ ਜਾਂਦਾ। ਮੈਨੂੰ ਪਤਾ ਕਈਆਂ ਦੀ ਸਾਈਡ ਖੇਲ ਕਿਹਾ ਜਾਂਦਾ, ਕਿਸੇ ਦੀ ਜਗ੍ਹਾ ਕੁਰਲੀ ਕਿਹਾ ਜਾਂਦਾ, ਕਿਸੇ ਦੀ ਜਗ੍ਹਾ ਚਲਾ ਕਿਹਾ ਜਾਂਦਾ ਹੈ ਤੇ ਕਈਆਂ ਦੀ ਜਗ੍ਹਾ ਚਬੱਚਾ ਕਿਹਾ ਜਾਂਦਾ। ਕਰ ਕਰਾ ਕੇ ਕੁਕਿੰਗ ਮੈਂ ਕੀਤੀ ਗੈਸ ਦੀ ਸਫਾਈ। ਗੈਸ ਦੀ ਸਫਾਈ ਕਰਨ ਤੋਂ ਬਾਅਦ ਪੂਰੇ ਸੱਤ ਅੱਠ ਘੰਟੇ ਦੀ ਸਟੈਂਡਿੰਗ ਕੁਕਿੰਗ ਤੋਂ ਬਾਅਦ ਮੈਂ ਤੇ ਹੋ ਗਈ ਥੱਕ ਕੇ ਬਾਗ ਬਾਗ। ਤੇ ਜਦ ਮੇਰੇ ਆਏ husband ਘਰ, ਉਹਨਾਂ ਦੀਆਂ ਅੱਖਾਂ 'ਚੋਂ ਆਏ ਪਾਣੀ ਵਾਰ-ਵਾਰ ਤੇ ਉਹ ਇੰਨੇ ਕੁ ਜ਼ਿਆਦਾ ਹੋਏ ਖੁਸ਼ ਤੇ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਆਇਆ ਮਜ਼ਾ ਕਿ ਮੇਰੀ ਜ਼ਿੰਦਗੀ ਦਾ ਇਹ ਸਭ ਤੋਂ ਬੈਸਟ Birthday ਆ ਜਿਹੜਾ ਕਿ ਸੈਲੀਬ੍ਰੇਟ ਕੀਤਾ ਤੂੰ। ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਟੇਬਲ ਦਿੱਤਾ ਸਜਾ ਤੇ ਉਹਨਾਂ ਦੇ ਫਰੈਂਡ ਨੂੰ ਲਿਆ ਬੁਲਾ, ਤਾਂ ਜੋ ਕੇਕ ਕੱਟਣ ਦੀ ਕੀਤੀ ਜਾਵੇ ਤਿਆਰੀ। ਜਿੱਦਾਂ ਹੀ ਸਾਰਾ ਸਮਾਨ ਮੈਂ ਉੱਥੇ ਰੱਖਿਆ, ਜਗਦੀਪ ਦੇ ਫਰੈਂਡ ਆਏ ਤੇ ਉਹਨਾਂ ਨੇ ਕਰਨਾ ਸ਼ੁਰੂ ਕੀਤਾ ਫੋਟੋ ਸ਼ੂਟ, because ਉਹ ਹਰ ਚੀਜ਼ ਨੂੰ ਦੇਖ ਕੇ ਬੜੇ ਹੈਰਾਨ ਸੀ ਕਿ ਤੂੰ ਇੰਨਾ ਸਭ ਕੁਝ ਖੁਦ ਘਰੇ ਬਣਾਇਆ, ਹਾਓ, ਕਿ ਤੂੰ ਸਾਰਾ ਦਿਨ ਲੱਗੀ ਰਹੀ, ਓ ਮਾਈ ਗੋਡ। ਕਿਉਂਕਿ ਉਹਨਾਂ ਨੂੰ ਸੀਗਾ ਕਿ ਇਹਦੇ ਲਈ ਬਹੁਤ ਸਾਰਾ ਡੇਅਰਿੰਗ ਪਾਵਰ ਚਾਹੀਦੀ ਆ, ਕੋਈ ਵੀ ਕੰਮ ਆਪਾਂ ਘਰੇ ਕਰੀਏ ਇਹਦੇ ਲਈ ਹਿੰਮਤ ਚਾਹੀਦੀ ਆ, ਕਿਉਂਕਿ ਕਹਿਣਾ ਬਹੁਤ ਸੌਖਾ ਹੈ ਤੇ ਜਿਹੜਾ ਬੰਦਾ ਦਿਲੋਂ ਕਿਸੇ ਦਾ ਕਰਦਾ ਨਾ ਤੇ ਉਹ ਇੰਨੇ ਐਫਰਟਸ ਜ਼ਰੂਰ ਕਰਦਾ। ਤੇ ਮੈਂ ਬਣਾਈ ਸੀ ਮਿੱਠੇ ਦੇ ਵਿੱਚ ਰਸਮਲਾਈ, ਐਂਟਰੇ ਦੇ ਵਿੱਚ ਸੀ ਦਹੀਂ ਭੱਲੇ ਤੇ ਨਾਲ ਸੀ ਤੰਦੂਰੀ ਚਿਕਨ। ਮੇਨ ਮੈਨਿਊ ਦੇ ਵਿੱਚ ਮੈਂ ਰੱਖੀ ਸੀ ਦਾਲ ਮੱਖਣੀ।
ਨਾਲ ਸੀ ਪਾਲਕ ਗੋਸ਼ਤ, ਨਾਲ ਬਣਾਏ ਰਾਈਸ ਤੇ ਨਾਲ ਸੀ ਮੇਰਾ ਨਾਲ ਸੀ ਮੇਰਾ ਦਹੀਂ, ਸੈਲਡ ਤੇ ਬਹੁਤ ਸਾਰਾ ਪਿਆਰ ਜਗਦੀਪ ਦੇ ਲਈ। ਜਗਦੀਪ ਨੂੰ ਡਿਸ਼ਾਂ ਦੇਖ ਕੇ ਐਂ ਫੀਲ ਹੋਇਆ ਕਿ ਮੇਰੀ ਵਾਈਫ ਤੇ ਅੱਜ ਰੈਸਟੋਰੈਂਟ ਲਿਆਂਦਾ ਘਰ, ਕਿ ਮੈਨੂੰ ਇੰਨਾ ਖੁਸ਼ ਕਰ ਦਿੱਤਾ। ਉਹਨਾਂ ਦੇ ਫਰੈਂਡ ਤਾਂ ਬਸ ਫੋਟੋ ਸ਼ੂਟ ਕਰਕੇ ਆਪਣੇ ਘਰ ਆਪਣੀ ਵਾਈਫ ਨੂੰ ਭੇਜ ਰਹੇ ਸਨ। ਇਹਨਾਂ ਵਿੱਚੋਂ ਇੱਕ ਸਾਡੇ ਨਾਲ ਹੀ ਇੱਥੇ ਰਹਿੰਦਾ ਹੈ। ਤੁਹਾਨੂੰ ਪਤਾ ਆਪਾਂ ਇੱਥੇ ਰੈਂਟ 'ਤੇ ਰਹਿਣਾ ਤੇ ਇਹਨਾਂ ਕੰਟਰੀਆਂ ਦੇ ਵਿੱਚ ਰੈਂਟ ਅਫੋਰਡ ਕਰਨਾ ਬਹੁਤ ਔਖਾ ਹੁੰਦਾ। ਤੇ ਇਹ ਜੋ ਜਨਾਬ ਜੀ ਖੁਦ ਵੀਡੀਓ ਬਣਾ ਰਹੇ ਨੇ, ਤੁਹਾਨੂੰ ਪਤਾ ਇਹ ਵੀਡੀਓ ਬਣਾ ਕੇ ਇਹਨਾਂ ਨੇ ਭੇਜੀ ਨੂਰਪੁਰੇ। ਨੂਰਪੁਰੇ ਇਹਨਾਂ ਨੇ ਇਸ ਲਈ ਭੇਜੀ ਤਾਂ ਜੋ ਆਪਣੀਆਂ ਸਾਲੀਆਂ ਨੂੰ ਚੜਾ ਸਕਣ ਤੇ ਆਪਣੇ ਸਾਲਿਆਂ ਨੂੰ ਚੜਾ ਸਕਣ। ਤੇ ਬਾਅਦ ਵਿੱਚ ਇਹਨਾਂ ਨੂੰ ਆਈ ਵੀਡੀਓ ਕਾਲ ਤੇ ਇਹਨਾਂ ਨੇ ਸਾਰਿਆਂ ਦੇ ਨਾਲ ਕੀਤੀਆਂ ਗੱਲਾਂ ਔਰ ਇਹਨਾਂ ਨੇ ਮੈਨੂੰ ਇੰਨਾ ਕੁ thank you ਕੀਤਾ ਕਿ ਮਨਦੀਪ, ਅੱਜ ਮੇਰੀ ਜ਼ਿੰਦਗੀ ਦਾ ਸਭ ਤੋਂ ਵਧੀਆ Birthday ਹੈ, ਕਿਉਂਕਿ ਇਸ ਤੋਂ ਪਹਿਲਾਂ ਹੁੰਦਾ ਕੀ ਸੀ, ਜਾਂ ਤਾਂ ਉਹ ਕਦੇ ਇੰਡੀਆ ਸੀ ਤੇ ਜਾਂ ਕਦੇ ਮੈਂ ਇੱਥੇ ਸੀ, ਅਸੀਂ ਕਦੇ ਦੋਵੇਂ ਇਕੱਠੇ ਹੋ ਹੀ ਨਹੀਂ ਸਕੇ। ਔਰ ਜਗਦੀਪ ਦੇ ਜਿਹੜਾ ਫਸਟ Birthday ਆ, ਉਹ ਵੀ ਵਿਆਹ ਤੋਂ ਬਾਅਦ ਪਹਿਲਾਂ ਮੈਂ ਹੀ ਮਨਾਇਆ ਸੀਗਾ ਔਰ ਕੇਕ ਲੈ ਕੇ ਘਰ ਆਈ ਸੀ ਤੇ ਫਸਟ ਟਾਈਮ ਉਹਨਾਂ ਨੇ ਜਿਹੜਾ ਕੇਕ ਆ ਉਹ ਟੇਸਟ ਕੀਤਾ ਸੀ ਵਿਆਹ ਤੋਂ ਬਾਅਦ। ਉਦੋਂ ਪਹਿਲਾਂ ਉਹ ਦੁਬਈ ਰਹਿੰਦੇ ਸੀ ਤੇ ਔਰ ਵੈਸੇ ਵੀ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਕੌਣ ਕੇਕ ਕੂਕ ਕੱਟਦਾ ਹੁੰਦਾ ਸੀ ਉਹਨਾਂ ਸਮਿਆਂ ਦੇ ਵਿੱਚ। ਇਹ ਤੇ ਹੁਣ ਹੀ ਸੋਸ਼ਲ ਮੀਡੀਆ ਨੇ ਥੋੜ੍ਹਾ ਜਿਹਾ ਸਾਨੂੰ ਇੰਨਾ ਕੁ ਕਰ ਦਿੱਤਾ ਕਿ ਅਸੀਂ Birthday ਸ਼ਰਡੇ ਮਨਾਉਣ ਲੱਗ ਗਏ। ਪਹਿਲਾਂ ਕੌਣ ਕਿਹਦੇ Birthday ਮਨਾਉਂਦਾ ਸੀ? ਈਵਨ ਸਾਡੇ ਬੱਚੇ ਵੀ ਅੱਜ ਕੱਲ੍ਹ ਹੁਣ ਹੀ Birthday ਮਨਾਉਣ ਲੱਗੇ ਸੀ ਤਾਂ ਸਕੂਲਾਂ ਦੇ ਵਿੱਚ ਵੀ ਉਹ ਟੋਫੀਆਂ ਲਿਜਾਣ ਲੱਗੇ, ਨਹੀਂ ਤਾਂ ਵੱਡੇ ਘਰਾਂ ਦੇ ਬੱਚੇ ਮਨਾਉਂਦੇ ਹੁੰਦੇ ਸੀ Birthday ਤੇ ਸਾਡੇ ਵਰਗੇ ਬੈਠ ਕੇ ਦੇਖਦੇ ਹੁੰਦੇ ਸੀ। ਇਹ ਕੇਕ ਮੈਂ ਬਣਾਉਣ ਦਾ ਫੈਸਲਾ ਤਾਂ ਕੀਤਾ ਸੀ ਕਿ ਮੈਂ ਖੁਦ ਕੇਕ ਬਣਾਉਂਗੀ, ਪਰ ਹੋਇਆ ਕਿ ਮੈਨੂੰ ਟਾਈਮ ਨੇ ਬਿਲਕੁਲ ਨਹੀਂ ਦਿੱਤੀ ਇਜਾਜ਼ਤ ਤੇ ਮੈਂ ਬਹੁਤ ਜ਼ਿਆਦਾ ਥੱਕ ਗਈ। ਤੇ ਫਿਰ ਜਗਦੀਪ ਦੇ ਜਿਹੜੇ ਫਰੈਂਡ ਨੇ, ਉਹਨੇ ਕਿਹਾ ਕਿ ਮੈਂ ਕੇਕ ਭੇਜਦਾ, ਤੂੰ ਕੁਕਿੰਗ ਬਹੁਤ ਕਰ ਲਈ ਆ ਆਲਰੇਡੀ, ਤੇਰੇ ਲਈ ਡਨ ਹੋ ਚੁੱਕਾ, ਤੇ ਮੈਂ ਭੇਜਦਾ ਵਾਂ ਕੇਕ ਤੇ ਤੂੰ ਕੇ ਸਿਰਫ ਕੇਕ ਰਿਸੀਵ ਕਰ ਲਈ। ਇਹ ਕੇਕ ਵੀ ਜਗਦੀਪ ਦਾ ਫੇਵਰਟ ਸੀ। ਕੇਕ ਨੂੰ ਦੇਖ ਕੇ ਤਾਂ ਜਗਦੀਪ ਹੋਰ ਬਾਗੋ ਬਾਗ ਹੋ ਗਏ। ਵੈਸੇ ਤੇ ਉਹਨਾਂ ਨੇ ਮੈਨੂੰ ਫੋਨ ਕਰਕੇ ਪੁੱਛਿਆ ਔਰ ਉਹਨਾਂ ਨੇ ਆਪਣੇ ਫਰੈਂਡ ਨੂੰ ਆਲਰੇਡੀ ਕਹਿ ਰੱਖਿਆ ਸੀ ਕਿ ਮੇਰੀ ਵਾਈਫ ਕੱਲ੍ਹ ਨੂੰ ਮੇਰਾ Birthday ਹੈ ਤੇ ਬਹੁਤ ਕੁਛ ਕਰੇਗੀ, ਮੈਨੂੰ ਉਮੀਦ ਆ। ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਕੰਮ ਤੋਂ ਫੋਨ ਕਰਕੇ ਪੁੱਛਦੇ, ਅੱਜ ਤੂੰ ਕੀ ਬਣਾਇਆ? ਮੈਂ ਕਿਹਾ, ਜਗਦੀਪ, ਮੈਂ ਤਾਂ ਕੁਛ ਵੀ ਨਹੀਂ ਬਣਾਇਆ, ਤੁਸੀਂ ਦੱਸੋ ਤੁਸੀਂ ਕੀ ਖਾਣਾ ਚਾਹੁੰਦੇ ਆ, ਮੈਂ ਉਹੀ ਚੀਜ਼ ਬਣਾ ਦੂੰਗੀ। ਤੇ ਜਗਦੀਪ ਤਾਂ ਇੰਨੇ ਕੁ ਹੈਰਾਨ ਹੋ ਗਏ ਕਿ ਇਹ ਕਿੱਦਾਂ ਹੋ ਗਿਆ, ਮੈਂ ਤਾਂ ਸੋਚਿਆ ਸੀ ਤੂੰ ਅੱਜ ਸਾਰਾ ਦਿਨ ਕੁਕਿੰਗ ਕਰ ਰਹੀ ਹੋਏਗੀ ਤੇ ਮੇਰੇ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਡਿਸ਼ਾਂ ਬਣਾਈਆਂ ਹੋਣਗੀਆਂ। ਮੈਂ ਕਿਹਾ, ਤੁਹਾਨੂੰ ਕੀ ਲੱਗਦਾ, ਤੁਸੀਂ ਖਾਣਾ ਕੀ ਚਾਹੁੰਦੇ ਹੋ? ਕਹਿੰਦੇ ਕੁਛ ਵੀ। ਮੈਂ ਕਿਹਾ, ਇੱਦਾਂ ਕਰਦੇ ਹਾਂ, ਅੱਜ ਤਾਂ ਸੈਟਰਡੇ ਹੈ, ਕੁਕਿੰਗ ਦਾ ਦਿਨ ਤੇ ਮੇਰਾ ਹੁੰਦਾ ਨਹੀਂ ਆ, ਤੇ ਤੁਸੀਂ ਖੁਦ ਹੀ ਆਪਣੇ ਲਈ ਕੁਛ ਦੇਖ ਲਿਓ, ਜੇ ਕੁਛ ਖਾਸ ਖਾਣ ਦਾ ਦਿਲ ਹੈ ਤੇ ਮੈਂ ਔਡਰ ਕਰ ਦਿੰਦੀ ਹਾਂ। ਲੈ ਇਹ ਕਿੱਦਾਂ ਮੋਟੋ, ਮੈਂ ਤੇ ਬਾਹਰ ਦਾ ਖਾਣਾ ਤੈਨੂੰ ਪਤਾ ਨਾ ਮੈਨੂੰ ਪਸੰਦ ਹੀ ਨਹੀਂ ਆ। ਸੋ ਕੇਕ ਨੂੰ ਮੈਂ ਉਹਨਾਂ ਨੂੰ ਬਹੁਤ ਚੜਾ ਚੜਾਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਚੱਲ ਠੀਕ ਹੈ, ਕੋਈ ਨਾ, ਘਰੇ ਆ ਜਾਓ, ਫਿਰ ਦੇਖਦੇ ਹਾਂ ਆਪਾਂ, ਨਹੀਂ ਤੇ ਬਾਹਰ ਜਾ ਕੇ ਡਿਨਰ ਹੈ। ਤੇ ਜਗਦੀਪ ਦਾ ਮੂੰਹ ਹੋਰ ਹੀ ਤਰ੍ਹਾਂ ਹੋ ਗਿਆ। ਜਿੱਦਾਂ ਹੀ ਉਹ ਘਰ ਆਏ, ਘਰੋਂ ਆਉਂਦੇ ਹੀ ਉਹਨਾਂ ਨੂੰ ਖਾਣੇ ਦੀ ਖੁਸ਼ਬੂ ਇੰਨੀ ਕੁ ਜ਼ਿਆਦਾ ਆਈ ਤੇ ਮੈਨੂੰ ਕਹਿੰਦੇ, ਤੂੰ ਮੈਨੂੰ ਸੱਚ ਦੱਸ ਕੀ ਕੀ ਬਣਾਇਆ। ਫਿਰ ਉਹਨਾਂ ਨੇ ਸਾਰੀ ਜਗ੍ਹਾ ਫੋਲਾ ਫਾਲੀ ਕੀਤੀ ਕਿ ਇਹਨੇ ਕਿੱਥੇ ਕਿੱਥੇ ਚੀਜ਼ਾਂ ਛੁਪਾਈਆਂ ਨੇ ਤੇ ਉਹਨਾਂ ਨੇ ਮੇਰੀਆਂ ਛੁਪਾਈਆਂ ਸਾਰੀਆਂ ਚੀਜ਼ਾਂ ਕੱਢੀਆਂ। ਤੇ ਇਸ ਤੋਂ ਬਾਅਦ ਆਪਾਂ ਟੇਬਲ ਦੇ ਉੱਤੇ ਮੈਂ ਉਹਨਾਂ ਨੂੰ ਕਿਹਾ ਕਿ ਜਾਓ ਤੁਸੀਂ ਲੈ ਕੇ ਆਓ ਸ਼ਾਵਰ, ਤੁਹਾਨੂੰ ਸਾਰਾ ਕੁਛ ਟੇਬਲ ਦੇ ਉੱਤੇ ਮਿਲੂਗਾ।
ਤੇ ਜਗਦੀਪ ਦੀਆਂ ਅੱਖਾਂ ਵਿੱਚੋਂ ਫਸਟ ਟਾਈਮ ਆਇਆ ਪਾਣੀ। ਉਹ ਇੰਨੇ ਖੁਸ਼ ਹੋਏ ਤੇ ਅਸੀਂ ਦੋਨਾਂ ਨੇ ਮਿਲ ਕੇ ਕੱਟਿਆ ਕੇਕ। ਕੇਕ ਕੱਟਣ ਤੋਂ ਬਾਅਦ ਅਸੀਂ ਬੈਠੇ, ਕਿਉਂਕਿ ਮੈਂ ਸੁਬਾਹ ਦਾ ਕੁਛ ਨਹੀਂ ਸੀ ਖਾਧਾ ਹੋਇਆ, ਬਿਲਕੁਲ ਭੁੱਖੀ ਸੀ, ਬਿਨਾਂ ਕਰੇ ਖਾਧੇ ਪੀਤੇ ਮੈਂ ਲੱਗੀ ਹੋਈ ਸੀ, ਕਿਉਂਕਿ ਮੈਨੂੰ ਐਕਸਾਈਟਮੈਂਟ ਬਹੁਤ ਸੀ। ਤੇ ਫਿਰ ਅਸੀਂ ਬੱਚਿਆਂ ਨੂੰ, ਬੱਚੇ ਕਹਿੰਦੇ ਕਿ ਅਸੀਂ ਵੀ ਡਿਨਰ ਕਰਨ ਜਾਣਾ, ਤੇ ਸਾਰੇ ਬੱਚੇ ਵੀਡੀਓ ਕਾਲ ਕਰਕੇ ਜਗਦੀਪ ਨੂੰ ਵਿਸ਼ ਕਰਕੇ ਤੇ ਉਹ ਵੀ ਕਰਨ ਗਏ ਡਿਨਰ। ਤੇ ਅਸੀਂ ਇੱਥੇ ਕੀਤਾ ਡਿਨਰ ਸ਼ੁਰੂ। ਮੈਂ, ਜਗਦੀਪ ਤੇ ਉਹਨਾਂ ਦੇ ਫਰੈਂਡ ਬੈਠੇ, ਅਸੀਂ ਸਾਰਿਆਂ ਨੇ ਕੇਕ ਕੱਟਿਆ, ਜਗਦੀਪ ਨੂੰ ਖਵਾਇਆ। ਅਸੀਂ ਕਿਸੇ ਨੇ ਕੇਕ ਨਹੀਂ ਸੀ ਖਾਧਾ, ਕਿਉਂਕਿ ਅਸੀਂ ਸਟਾਰਟਿੰਗ 'ਚ ਹੀ ਮਿੱਠਾ ਨਹੀਂ ਖਾਣਾ ਚਾਹੁੰਦੇ ਸੀ, ਬਸ ਜਗਦੀਪ ਨੂੰ ਸਰਵ ਕਰਨਾ ਚਾਹੁੰਦੇ ਸੀ। ਤੇ ਜਗਦੀਪ ਦਾ ਦਿਨ ਸੀ ਤੇ ਜਗਦੀਪ ਨੂੰ ਬਹੁਤ ਜ਼ਿਆਦਾ ਖੁਸ਼ ਕੀਤਾ। ਤੇ ਜਗਦੀਪ ਨੇ ਬਣਵਾਈ ਵੀਡੀਓ ਕਿ ਮੈਂ ਇਹ ਵੀਡੀਓ ਬਣਾ ਕੇ ਇੰਡੀਆ ਘਰ ਭੇਜਣੀ, ਕਿ ਸਭ ਨੂੰ ਪਤਾ ਲੱਗੇ ਕਿ ਮੇਰੀ ਵਾਈਫ ਨੇ ਮੇਰੇ ਲਈ ਕਿੰਨੇ ਕੁ ਐਫਰਟਸ ਕੀਤੇ ਆ। ਮੈਂ ਕਿਹਾ ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਹੋ, ਮੈਂ ਵਲੌਗ ਬਣਾ ਕੇ ਵੈਸੇ ਵੀ ਪਾ ਦੇਣਾ, ਔਰ ਬਾਕੀ ਸਾਰਿਆਂ ਨੂੰ ਪਤਾ ਹੀ ਆ ਕਿ ਤੁਹਾਨੂੰ ਮੈਂ ਕਿੰਨਾ ਕਰਦੀ ਹਾਂ ਜਾਂ ਕਿੰਨਾ ਨਹੀਂ ਕਰਦੀ। ਬਟ ਹਰੇਕ husband ਨੂੰ ਹੁੰਦਾ ਜਦੋਂ ਉਹਦੀ ਲਾਈਫ 'ਚ ਕੋਈ ਖੁਸ਼ੀ ਆਉਂਦੀ ਨਾ ਕਿ ਮੈਂ ਸਾਰਿਆਂ ਨੂੰ ਜ਼ਰੂਰ ਦੱਸਾਂ। ਜਿੱਦਾਂ ਵਾਈਫ ਨੂੰ ਹੁੰਦਾ ਨਾ ਵੀ ਮੇਰੇ husband ਦੀਆਂ ਤਾਰੀਫਾਂ ਸਾਰਿਆਂ ਕਰਨ, ਉੱਦਾਂ husband ਨੂੰ ਵੀ ਹੁੰਦਾ ਕਿ ਮੇਰੀਆਂ ਤਾਰੀਫਾਂ, ਮੇਰੀ ਵਾਈਫ ਦੀਆਂ ਤਾਰੀਫਾਂ ਹਰ ਕੋਈ ਕਰੇ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰਾ ਜਗਦੀਪ ਦਾ Birthday ਮਨਾਉਣ ਦਾ ਤਰੀਕਾ ਕਿਵੇਂ ਲੱਗਿਆ। ਨਾਲੇ ਤਾਂ ਸਿੰਪਲ ਸੀ, ਸਾਦਾ ਸੀ। ਇੱਥੇ ਜ ਇਹ ਜਤਿਨ ਜਗਦੀਪ ਦਾ ਕੇਕ ਚੱਕ ਕੇ ਉਹਨਾਂ ਦੇ ਮੂੰਹ 'ਤੇ ਲਾਉਣ ਲੱਗਾ ਸੀ ਤੇ ਜਗਦੀਪ ਨੇ ਕੇਕ ਫੜ ਲਿਆ ਕਿ ਨਹੀਂ ਪਲੀਜ਼ ਇਹਨੂੰ ਖਰਾਬ ਨਾ ਕਰੀ, ਮੈਂ ਖਾਣਾ ਹੈ। ਤੇ ਇਹ ਸਿਰਫ ਫਨ ਸ਼ਨ ਚੱਲ ਰਿਹਾ ਸੀ, ਬਟ ਮੇਰੇ husband ਦੀ ਖੁਸ਼ੀ ਦੇਖ ਕੇ ਮੈਂ ਬਾਗ ਬਾਗ ਹੋ ਗਈ। ਮਿਲਦੀ ਹਾਂ ਨੈਕਸਟ ਵਲੌਗ 'ਚ।